ਕਿੱਡੀ ਕੁ ਦੂਰ ਜਾਣਾ ਹੈਪੀ?
ਉਹ ਸਰ ਬਸ ਇੱਥੇ ਜਾਣਾ, ਉਹ ਮੋਟਰ ਤੇ ਜਾਣਾ ਜੀ। ਸਰ ਮੈਂ ਬਹੁਤ ਬੰਦੇ ਜੋੜੇ ਹੋਏ ਜੀ ਉੱਥੇ।
ਅੱਛਾ, ਠੀਕ ਹੈ।
ਹਾਂ ਸੇ
ਤੇ ਨਹੀਂ ਆਪਾਂ ਪੱਤੀਆਂ ਲਾ ਦਾਂਗੇ, ਕੋਈ ਗੱਲ ਨਹੀਂ। ਸਾਰੀ ਸਕੀਮ ਉਹਨੂੰ ਮੈਂ ਸਮਝਾਉਂਗਾ ਇਹਨਾਂ ਬੰਦਿਆਂ ਨੂੰ।
ਠੀਕ ਹੈ ਜੀ, ਹਾਂਜੀ ਹਾਂਜੀ,
ਤੂੰ ਸਿਰਫ ਯੈਸ ਨੋ ਯੈਸ ਨੋ ਤੈਨੂੰ ਪੁੱਛੂੰਗਾ ਮੈਂ, ਤੂੰ ਹੰਗਾਰਾ ਭਰਦਾ ਨਹੀਂ ਮੇਰਾ, ਠੀਕ ਹੈ ਨਾ?
ਬਸ ਠੀਕ ਹੈ ਜੀ, ਠੀਕ ਹੈ ਸਰ।
ਪੱਤੀਆਂ ਲਾ ਦਾਂਗੇ ਆਪਾਂ।
ਮੈਂ ਉਹਨਾਂ ਨੂੰ ਸ-
ਤੂੰ ਇਹ ਕਰੀ, ਮੋਟਰਸਾਈਕਲ ਅੱਗੇ ਲੈ ਕੇ ਨਾ ਜਾਈ ਉਹਨਾਂ ਦੇ ਕੋਲੇ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਆਪਾਂ ਇਹ ਤੇ ਆਏ ਆ ਬਜਾਜ ਤੇ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਸਰ ਉਹਨਾਂ ਨੂੰ ਐ ਕਿਹਾ ਤੁਹਾਡੇ ਇਕੱਲੇ ਇਕੱਲੇ ਬੰਦੇ ਨੂੰ ਅਸੀਂ ਗੱਡੀ ਦਵਾ ਦਾਂਗੇ।
ਹਾਂ, ਬਸ ਤੂੰ ਉਹਨਾਂ ਨੂੰ ਐ ਕਹਿ ਦੀ ਵੀ ਗੱਡੀ ਸਾਡੀ ਪਿੱਛੇ ਖੜ ਗਈ, ਉੱਥੇ ਗੱਡ ਗਈ, ਡਰਾਈਵਰ ਸਾਡੇ ਨਾਲ।
ਹਾਂ ਬਸ ਠੀਕ ਹੈ,
ਇਹ ਕਰ, ਮੋਟਰਸਾਈਕਲ ਇੱਥੇ ਲਾ, ਇੱਥੇ ਲਾ, ਇੱਥੇ ਇੱਥੇ ਓਲੇ ਜਿਹੇ ਲਾ ਦੇ, ਓਲੇ ਓਲੇ ਲਾ ਦੇ ਮੋਟਰਸਾਈਕਲ ਕੋਲੇ।
ਠੀਕ ਹੈ,
ਤੁਰ ਕੇ ਵਗ ਜਾਂਦੇ ਆਪਾਂ ਅੱਗੇ, ਕਹਿੰਦੇ ਗੱਡੀ ਨਾ ਅਹ ਚਿੱਕੜ 'ਚ ਫਸ ਗਈ ਉੱਥੇ।
ਠੀਕ ਹੈ ਜੀ। ਹਾਂ ਵੀ ਚਿੱਕੜ 'ਚ ਫਸ ਗਈ, ਬਸ ਠੀਕ ਹੈ ਜੀ,
ਹਾਂ, ਤੂੰ ਚਿੰਤਾ ਨਾ ਕਰ, ਮੈਂ ਲਾ ਦੂੰ ਪੱਤੀਆਂ ਯਾਰ। ਤੂੰ ਬਸ ਮੇਰੇ ਮਗਰ ਮਗਰ ਬੋਲੀ ਜਾਈਂ, ਹਨਾ? ਤੇ ਨਾਲੇ ਆਹ ਇੱਕ ਮਿੰਟ ਗੱਲ ਸੁਣ, ਇਨੋਵਾ ਖੜੀ ਹੈ ਕਿਸੇ ਦੀ ਹੈ, ਚਾਰ ਕੁ ਫੋਟੋਆਂ ਖਿੱਚ ਲੈਂਦੇ ਹਾਂ, ਇਹਦੇ ਨਾਲ ਗਰੁੱਪ 'ਚ ਪ੍ਰੈਸ਼ਰ ਬਣ ਜਾਂਦਾ ਜਦੋਂ ਆਪਾਂ ਲੋਕਾਂ ਨੂੰ ਦਿਖਾਉਂਦੇ ਆ ਨਾ ਵੀ ਸਾਡੇ ਕੋਲੇ ਗੱਡੀ ਹੈ।
ਠੀਕ ਹੈ ਜੀ।
ਕਿਸੇ ਨੂੰ ਕੀ ਪਤਾ ਆਪਾਂ ਪਲਟੀਨੇ ਤੇ ਆਏ ਹਾਂ।
ਤੁਸੀਂ ਖੜੋ ਸਰ, ਫਿਰ ਮੈਂ ਫੋਟੋ ਖਿੱਚਦਾ ਜੀ।
ਹਾਂ, ਖਿੱਚ, ਵਧੀਆ ਜਿਹੀ ਫੋਟੋ ਖਿੱਚ ਮੇਰੀਆਂ, ਚੰਗਾ।
ਹਾਂ
ਪੂਰੇ ਬੰਦੇ ਤਾਂ ਹਲੇ ਹੈ ਨਹੀਂ ਕੋਈ, ਹੈ ਨਾ? ਠੀਕ ਹੈ, ਜਿਹਦੀ ਮਰਜ਼ੀ ਹੋਵੇ, ਅਗਲੇ ਨੂੰ ਇਹ ਲੱਗੇ ਵੀ ਗੱਡੀ ਆਪਣੀ ਹੈ ਇਹ।
ਠੀਕ ਹੈ ਜੀ। ਲਓ ਸਰ ਇੱਧਰ ਦੇਖੋ ਜੀ, ਹਾਂ, ਹੱਥ ਜਿਹਾ ਧਰ ਲਓ ਜੀ, ਆਪਦੀ ਲੱਗਦੀ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਓਕੇ ਜੀ। ਹਾਂ ਠੀਕ ਹੈ ਜੀ, ਹਾਂ
ਇਹ ਤਾਂ ਆਪਾਂ ਸਟੇਟਸ ਪਾਵਾਂਗੇ, ਇਨਾਮ ਚ ਜਿੱਤੀ, ਠੀਕ ਹੈ?
ਠੀਕ, ਹਾਂ ਐਵੇਂ ਹੀ ਪਾਵਾਂਗੇ ਜੀ। ਸਰ ਉਹ ਬੰਦੇ ਬੈਠੇ ਉੱਧਰ, ਥੋੜਾ ਜਿਹਾ ਧਿਆਨ ਨਾਲ ਹੈ ਜੀ।
ਬੰਦੇ ਬਾਅਦ ਚ, ਬੰਦੇ ਬੰਦੇ ਬਾਅਦ ਚ, ਬੰਦੇ ਬਾਅਦ ਚ, ਪਹਿਲਾਂ ਫੋਟੋ ਤਾਂ ਕਰ ਲਈਏ ਚਾਰ।
ਹਾਂ ਉਹ ਸਰ ਹਾਂ ਇੱਧਰੋਂ ਕਰ ਦੇਣਾ। ਹਾਂਜੀ ਹਾਂਜੀ, ਆ ਦੇਖੋ, ਠੀਕ ਹੈ ਜੀ।
ਦੇਖਾਂ ਤੇਰੀ ਖਿੱਚ ਤੇਰੀ।
ਹਾਂ ਦੇਖੋ ਜੀ, ਨਾ ਨਾ ਬਾਈ ਜੀ ਬਸ। ਉਹ ਹਾਂਜੀ ਬਜ਼ੁਰਗੋ, ਆਪਣੇ ਸਰ ਆਇਆ ਬਹੁਤ ਦੂਰੋਂ, ਬੰਬੇ ਤੋਂ ਆਇਆ ਸਰ ਸਪੈਸ਼ਲ। ਸਰ ਕੋਲ ਬਹੁਤ ਸ਼ਡਿਊਲ ਬੀਜੀ ਹੈ, ਇੰਨਾ ਬੀਜੀ ਇੰਨਾ ਬੀਜੀ ਪੁੱਛਣਾ। ਆਪਣੇ ਕੋਲ ਦਸ ਪੰਦਰਾਂ ਮਿੰਟ ਆਏ, ਸਰ ਦੀ ਗੱਲ ਧਿਆਨ ਨਾਲ ਸੁਣਿਓ, ਠੀਕ ਹੈ? ਹੁਣ ਸਰ ਆਪਣੀ ਗੱਲ ਰੱਖਣਗੇ। ਹਾਂਜੀ ਸਰ ਜੀ।
ਹਾਂਜੀ, ਗੁੱਡ ਮਾਰਨਿੰਗ, ਠੀਕ ਠਾਕ ਹੋ?
ਗੁੱਡ ਮਾਰਨਿੰਗ ਜੀ। ਵਧੀਆ ਜੀ।
ਅੱਛਾ, ਪਹਿਲਾਂ ਮੈਨੂੰ ਐਂ ਦੱਸੋ, ਤੁਹਾਡੇ ਕੋਲੋਂ ਕਾਰ ਕਿਹਦੇ ਕੋਲੇ ਹੈ?
ਕਿਸੇ ਲਵੇ ਨਹੀਂ ਹੈਗੀ ਜੀ।
ਕਿਸੇ ਕੋਲੇ ਨਹੀਂ ਹੈਗੀ।
ਨਾ ਜੀ।
ਤੁਸੀਂ ਚਾਹੁੰਦੇ ਹੋ ਤੁਹਾਡੇ ਕੋਲੇ ਕਾਰ ਹੋਵੇ?
ਹਰ ਇੱਕ ਬੰਦਾ ਚਾਹੁੰਦਾ ਜੀ।
ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਰਿਸ਼ਤੇਦਾਰ ਤੁਹਾਡੇ ਤੇ ਮਾਣ ਕਰਨ ਵੀ B M W Mercedes ਗੱਡੀ ਹਾਂਡੇ ਵਾਲੇ ਕੋਲੇ ਘਰੇ ਖੜੀ ਹੈ? ਫੋਟੋਆਂ ਖਿੱਚ ਕੇ ਸਟੇਟਸ ਪਾਉਣਾ ਚਾਹੁੰਦੇ ਹੋ, ਰੀਲਾਂ ਪਾਉਣੀ ਪਾਉਣੀਆਂ ਚਾਹੁੰਦੇ ਹੋ?
ਹਾਂ ਹਾਂ ਦੱਸੋ, ਚਾਹੁੰਦੇ ਆ ਚਾਹੁੰਦੇ ਆ
ਚਾਹੁੰਦੇ।
Yes or no?
ਚਾਹੁੰਦੇ ਆ। Yes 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 yes
Yes ਜੀ, yes.
Yes or no?
yes.
yes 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 yes.
ਜੇਕਰ ਤੁਸੀਂ ਚਾਹੁੰਦੇ ਹੋ ਤਾਂ ਸਿਰਫ ਪੰਜ ਮਿੰਟ ਮੇਰੀ ਗੱਲ ਸੀਰੀਅਸ ਹੋ ਕੇ ਸੁਣ ਲਓ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗਾ ਇੱਕ ਸਕੀਮ, ਜਿੱਥੋਂ ਮੈਂ ਆਇਆ, ਜਿਹੜੇ ਜਗ੍ਹਾ ਤੋਂ ਮੈਂ ਆਇਆ, ਤੁਸੀਂ ਯਕੀਨ ਨਹੀਂ ਮੰਨਣਾ, ਗੋਲ ਗੱਪੇ ਵਾਲੇ ਕੋਲੇ ਵੀ ਮਰਸੀਡੀਜ਼ ਦੀ ਗੱਡੀ ਹੈ।
ਅੱਛਾ।
ਗੋਲ ਗੱਪੇ ਵਾਲੇ ਕੋਲੇ ਵੀ। ਜਿਹੜਾ ਮੇਰਾ ਡਰਾਈਵਰ ਹੈ, ਉਹ ਸਵੇਰੇ B M W ਦੇ ਘਰੇ ਆਉਂਦਾ ਮੇਰੇ, ਆਪਦੀ ਗੱਡੀ ਉੱਥੇ ਖੜਾ ਕੇ ਫੇਰ ਮੇਰੀ ਗੱਡੀ ਛੇੜਦਾ।
ਹੂੰ। ਤੁਹਾਡੇ ਲਈ ਕਿਹੜੀ ਗੱਡੀ ਹੈ ਜੀ?
ਉਹ ਮੇਰੇ ਕੋਲੇ ਕੋਈ ਇੱਕ ਗੱਡੀ ਹੈ? ਜੇ ਕੋਈ ਇੱਕ ਹੋਵੇ ਫਿਰ ਤਾਂ ਮੈਂ ਤੁਹਾਨੂੰ ਗਿਣਾਵਾਂ।
ਅੱਛਾ।
ਮੈਨੂੰ ਤਾਂ ਖੁਦ ਨੂੰ ਨਹੀਂ ਪਤਾ ਮੇਰੇ ਗੱਡੀਆਂ ਦੇ ਨੰਬਰ ਕਿੰਨੇ ਨੇ।
Happy, yes or no?
Yes yes sir, yes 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 sir, yes.
Yes or no? ਇੰਨੀਆਂ ਗੱਡੀਆਂ ਨੇ ਮੇਰੇ ਕੋਲੇ।
ਹਾਂਜੀ, ਯੈਸ ਯੈਸ।
ਹੈਪੀ ਬੇਟਾ, ਆਪਣੀ ਕਾਪੀ ਲੈ ਕੇ ਡੇਰੀ।
ਹਾਂਜੀ, ਲਓ ਸਰ।
ਦੇਖ ਲਓ ਬਈ।
ਆਪਣੀ ਜਿਹੜੀ ਕੰਪਨੀ ਹੈਗੀ, ਉਹ ਹੈਗੀ ਬੇਸਟ ਕੰਪਨੀ।
ਹੂੰ।
ਆਪਾਂ ਬੇਸਟ ਕੰਪਨੀ ਤੋਂ ਆਏ ਆ ਤੇ ਆਪਾਂ ਕੀ ਕਰਨਾ ਹੈ? ਪੰਜ ਹਜ਼ਾਰ ਰੁਪਏ ਤਾਂ ਸਾਰਿਆਂ ਕੋਲ ਹੀ ਹੁੰਦਾ ਘਰੇ, ਕਿਹਦੇ ਕੋਲੇ ਨਹੀਂ ਹੁੰਦਾ?
ਚਲੋ ਕਰ ਲਾਂਗੇ ਜੀ ਔਖੇ ਸੌਖੇ।
ਕਈ ਵਾਰੀ ਬੁੜੀ ਕਹਿ ਦਿੰਦੀ ਹੈ ਸ਼ਾਮ ਨੂੰ ਵੀ ਮੈਂ ਪੇਕੇ ਜਾਣਾ ਹੈ। ਠੀਕ ਹੈ, ਕਿੰਨੇ ਕਿੰਨੇ ਪੈਸੇ ਖਰਚ ਜਾਂਦੀ ਹੈ, ਬਿਊਟੀ ਪਾਰਲਰ ਤੇ ਕਿੰਨੇ ਖਰਚੇ ਹੁੰਦੀ ਹੈ। ਪੰਜ ਹਜ਼ਾਰ ਤਾਂ ਹਰ ਇੱਕ ਦੇ ਘਰੇ ਪਿਆ ਹੈ।
ਹੂੰ।
ਪੰਜ ਹਜ਼ਾਰ ਦੀ ਆਈਡੀ ਲਾਓ, ਦੋ ਮਹੀਨੇ ਕੰਮ ਕਰੋ, ਅੱਗੇ ਬੰਦੇ ਜੋੜੋ, ਤੁਸੀਂ ਦੇਖੋਗੇ ਤੁਹਾਡੇ ਜੋੜੇ ਹੋਏ ਬੰਦੇ ਕੀ ਕੁਛ ਹੁੰਦਾ। ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਕੁਛ ਵੀ ਨਹੀਂ ਕਰਨਾ ਤੁਸੀਂ।
ਪਹਿਲਾਂ ਜੀ ਮੈਂ ਇੱਕ ਕੰਪਨੀ ਚ ਲਾਏ ਸੀਗੇ ਪੈਸੇ, ਢਾਈ ਲੱਖ ਰੁਪਏ ਡੁਬੋਈ ਬੈਠਾ ਜੀ ਮੈਂ।
ਕਿਹੜੀ ਕੰਪਨੀ ਚਲਾਈ ਸੀ?
ਹੈਗੀ ਸੀਗੀ ਉਹ ਕੋਈ ਇੱਧਰ ਬਾਹਰਲੀ ਕੰਪਨੀ।
ਉਹ ਫਿਰ ਇਹੀ ਤਾਂ ਗੱਲ ਹੈ, ਤੂੰ ਤਜਰਬੇਕਾਰ ਬੰਦੇ ਨੂੰ ਮਿਲਿਆ ਨਹੀਂ। ਯੈਸ ਔਰ ਨੋ?
ਹਾਂ, yes yes sir, yes yes.
ਤਜਰਬੇਕਾਰ ਤੂੰ, ਤੈਨੂੰ ਬੰਦੇ ਨਹੀਂ ਮਿਲਿਆ ਅਜੇ ਤੱਕ ਤਜਰਬੇਕਾਰ ਕੋਈ।
ਪਤਾ ਨਹੀਂ, ਮੈਨੂੰ ਲੱਗਦਾ ਮੈਂ ਤਾਂ ਬੇਕਾਰ ਹੀ ਟੱਕਰੇ ਨੇ ਸਾਰੇ।
ਤੂੰ ਹੁਣ ਪੰਜ ਹਜ਼ਾਰ ਰੁਪਏ ਮੇਰੇ ਕਹੇ ਤੋਂ ਇੱਕ ਵਾਰੀ ਆਈਡੀ ਲਾ ਕਾਕਾ, ਤੇਰੇ ਪੇਰੈਂਟਸ ਤੇਰੇ ਤੇ ਮਾਣ ਕਰਨਗੇ।
ਹੂੰ।
ਤੇਰਾ ਨਾਂ ਕੀ ਹੈ?
ਮੇਰਾ ਦਲੀਪ ਸਿੰਘ ਜੀ।
ਦਲੀਪ ਸਿੰਘ, ਤੈਨੂੰ ਮਿਸਟਰ ਦਲੀਪ ਕਹਿ ਕੇ ਬੁਲਾਇਆ ਕਰਨਗੇ ਪਿੰਡ ਵਾਲੇ, mister Dalip. Yes or no?
Yes yes sir, yes yes.
ਹੁਣ ਊਂ ਤਾਂ ਬੁਲਾਉਂਦੇ ਤਾਂ ਹੁਣ ਵੀ ਮਿਸਟਰ ਕਹਿ ਕੇ ਨੇ, ਫਿਰ ਬਸ ਐ ਵੀ ਮਿਸਟਰ ਹੈਗਾ ਮੈਂ ਮਿਸਤਰੀ ਆ।
ਨਹੀਂ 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 ਨਹੀਂ, ਹੁਣ ਪਤਾ ਕਿ ਤੇਰੀ ਇੱਜ਼ਤ ਇੰਨੀ ਨਹੀਂ ਕਰਦੇ ਕਿਉਂਕਿ ਤੇਰੇ ਕੋਲੇ ਸਾਧਨ ਨਹੀਂ ਕੋਈ ਹਾਲੇ।
ਪਰ ਇਹਦਾ ਕਹਿਣ ਦਾ ਮਤਲਬ ਇਹ ਹੈ,
ਜਦੋਂ B M W ਉਤਰੇਗਾ ਨਾ, ਉਹ ਮਿਸਟਰ ਕੋਈ ਅੱਡੇ ਮਿਸਟਰ ਹੁੰਦਾ ਹੈ, ਉਹ ਐਮ ਆਰ ਕੋਈ ਹੋਰ ਐਮ ਆਰ ਹੁੰਦਾ ਹੈ, ਇਹ ਐਮ ਆਰ ਤਾਂ ਦੇਸੀ ਐਮ ਆਰ ਹੈ।
ਆ ਫਿਰ ਮੈਂ ਆ ਮੈਂ ਨਾ ਮੈਂ ਮਿਸਤਰੀ ਵਾਲਾ ਉਹ ਆ ਜੀ, ਮਿਸਟਰ ਮਿਸਤਰੀ ਆ ਜੀ ਮੈਂ ਚਣਾਈ ਦਾ।
ਮਿਸਟਰ ਨਹੀਂ ਜੀ, ਮਿਸਤਰੀ ਕਹਿੰਦੇ ਨੇ ਇਹਨੂੰ। ਮਿਸਤਰੀ।
ਤੂੰ ਮਿਸਤਰੀ ਹੈ ਨਾ, ਤੂੰ ਮਿਸਤਰੀ ਵਾਲਾ ਕੰਮ ਭੁੱਲ ਜਾਏਗਾ।
ਹਾਂ ਜੀ, ਮਿਸਤਰੀ ਵਾਲਾ ਮਿਸਟਰ ਕਹਿੰਦੇ ਨੇ ਜੀ ਮੈਨੂੰ। ਅੱਛਾ।
ਤੈਨੂੰ ਕੋਈ ਕੰਮ ਕਰਨ ਦੀ ਲੋੜ ਹੀ ਨਹੀਂ, ਤੂੰ ਤਾਂ ਵਿਹਲਾ ਬੈਠਾ, ਤੇਰੀਆਂ ਸੱਤ ਪੀੜ੍ਹੀਆਂ ਖਾਣਗੀਆਂ, ਤੇਰੀ ਸੱਤਵੀਂ ਪੀੜ੍ਹੀ ਵੀ ਕਹੂਗੀ ਪੈਸੇ ਮੁੱਕ ਨਹੀਂ ਰਹੇ, ਅਸੀਂ ਕਰੀਏ ਕੀ? ਤੁਸੀਂ ਐ ਡਾਉਂਗੇ ਪੈਸੇ ਐ। Yes or no?
No no no, yes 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 sir, yes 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 sir, yes.
Yes yes or no? ਐ ਡਾਉਂਗੇ ਪੈਸੇ ਐ ਐ ਐ ਐ ਐ ਐ। ਸਾਡੀਆਂ ਰੋਜ਼ ਮੀਟਿੰਗਾਂ ਹੁੰਦੀਆਂ ਨੇ। ਫਾਈਵ ਸਟਾਰ ਹੋਟਲ ਦਾ ਤੁਸੀਂ ਨਾਮ ਵੀ ਨਹੀਂ ਸੁਣਿਆ ਹੋਣਾ, ਜਿਹੜੇ ਹੋਟਲਾਂ ਦੇ ਵਿੱਚ ਅਸੀਂ ਜਾਂਦੇ ਆ, ਜਿਹੜੇ ਹੋਟਲਾਂ 'ਚ ਅਸੀਂ ਰਹਿੰਦੇ ਆ, ਠੀਕ ਹੈ। ਅੱਗੇ ਬੰਦੇ ਮੈਨੇਜਰ ਹੋਟਲਾਂ ਦੇ ਐ ਖੜੇ ਹੁੰਦੇ ਨੇ ਸਾਡੇ ਸਵਾਗਤ ਦੇ ਵਿੱਚ, ਹਾਰਾਂ ਨਾਲ ਅਸੀਂ ਲੱਦ ਜਾਂਦੇ ਆ ਜਦੋਂ ਅਸੀਂ ਕਿਤੇ ਜਾਂਦੇ ਆ। ਹੈਪੀ, ਤੂੰ ਤਾਂ ਦੇਖਿਆ ਨਾ?
ਹਾਂਜੀ ਸਰ, ਹਾਂਜੀ।
Yes or no?
Yes yes sir, yes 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 sir, yes yes.
Yes or no? ਦੇਖਿਆ ਨਾ ਤੂੰ ਤਾਂ? ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਇੱਕ ਮਿੰਟ ਗੱਲ ਸੁਣੋ ਮੇਰੀ। ਇਹ ਆ ਹੈਗਾ ਬਾਈ ਜੀ ਤੂੰ ਇੱਥੇ, ਠੀਕ ਹੈ, ਤੂੰ ਤੇ ਇੱਥੇ ਤੂੰ ਲਾਇਆ ਪੰਜ ਹਜ਼ਾਰ ਰੁਪਈਆ ਇੱਕ ਵਾਰੀ ਬਸ, ਕੁਛ ਨਹੀਂ ਕਰਨਾ।
ਬਈ।
ਉਦੋਂ ਬਾਅਦ ਤੂੰ ਕੀ ਕਰਨਾ, ਆਪਦਾ ਸਭ ਤੋਂ ਨੇੜਲਾ ਰਿਸ਼ਤੇਦਾਰ ਦੇਖਣੇ ਤੇਰਾ, ਜਿਹੜਾ ਤੇਰੀ ਗੱਲ ਮੰਨਦਾ ਹੋਵੇ, ਠੀਕ ਹੈ? ਉਹਨੂੰ ਆਪਦੇ ਵੱਲੋਂ ਸਮਝਾ ਦੀ ਵੀ ਕਾਕਾ ਦੇਖ, ਕੱਲ ਨੂੰ ਮੇਰੇ ਕੋਲੇ ਗੱਡੀ ਆਊਗੀ, ਤੁਸੀਂ ਜੈਲਸੀ ਕਰੋਗੇ, ਰਿਸ਼ਤੇਦਾਰਾਂ 'ਚ ਚੰਗੀ ਨਹੀਂ ਹੁੰਦੀ, ਰਿਸ਼ਤੇਦਾਰੀ ਟੁੱਟ ਜਾਂਦੀ ਹੈ। ਜੈਲਸੀ ਕਰੀ ਮਾੜੀ ਹੁੰਦੀ ਹੈ। ਤੁਸੀਂ ਜੈਲਸੀ ਕਰਨ ਦੀ ਬਜਾਏ ਮੇਰੇ ਬਰਾਬਰ ਗੱਡੀ ਲਓ। ਮੈਂ ਲੈਣ ਲੱਗਾ, ਤੁਸੀਂ ਵੀ ਲਓ ਕਦੇ।
ਤੁਸੀਂ ਲੈ ਲੋਗੇ?
ਹਾਂ, ਤੁਸੀਂ ਲਓ। ਤੂੰ ਦੋ ਬੰਦਿਆਂ ਨੂੰ ਪੰਜ ਪੰਜ ਹਜ਼ਾਰ ਰੁਪਈਆ ਇੱਥੇ ਲਾਤੇ ਤੇ ਦੋ ਬੰਦੇ, ਹੋਰ ਤਾਂ ਕੁਝ ਨਹੀਂ ਕਰਨਾ। ਅੱਗੇ ਜਿਹੜੇ ਉਹ ਦੋ ਬੰਦੇ ਨੇ, ਦੋ ਹੋਰ ਲਾਣਗੇ, ਦੋ ਦੋ। ਉਹ ਜਿਹੜੇ ਦੋ ਦੋ ਨੇ, ਅੱਗੇ ਦੋ ਦੋ ਹੋਰ ਲਾਣਗੇ। ਇਹ ਗੱਲ ਨਾ ਜਿਵੇਂ ਐ ਪਰਮਾਣੂ ਬੰਬ ਨਹੀਂ ਹੁੰਦਾ, ਇੱਕ ਅਣੂ ਜੁੜ ਕੇ ਅੱਗੇ ਪਰਮਾਣੂ ਬਣਦੇ ਨੇ, ਅੱਗੇ ਵੱਡਾ ਬਣ ਜਾਊਗਾ, ਪੂਰੇ ਇੰਡੀਆ 'ਚ ਪਹੁੰਚ ਜਾਏਗਾ। ਉੱਤੇ ਤੂੰ ਐ, ਥੱਲੇ ਸਾਰਾ ਇੰਡੀਆ ਹੈ, ਐ ਚੇਨ ਬਣਦੀ ਜਾਂਦੀ ਸੀ ਜੀ ਇੱਕ। ਤੁਸੀਂ ਫਿਰ
ਚੈਨ ਸਿਸਟਮ ਹੈ, ਚੈਨ ਸਿਸਟਮ ਹੈ ਤਾਂ।
ਕੋਈ ਕਾਕਾ ਚੈਨ ਇਹ ਕੋਈ ਮੋਟਰਸਾਈਕਲ ਦੀ ਚੈਨ ਨਹੀਂ ਹੈਗੀ ਵੀ ਉੱਤਰ ਕੇ ਜਿੱਥੇ ਮਰਜ਼ੀ ਖੜ ਗਿਆ, ਹੱਥ ਕਾਲੇ ਕਰ ਲਏ। ਇਹ ਕਿਹੋ ਜਿਹੇ ਬੰਦੇ ਤੁਸੀਂ ਵਿੱਚ ਲਿਆ ਰੱਖੇ ਨੇ ਯਾਰ? ਤੁਸੀਂ ਮੇਰੀ ਗੱਲ ਨਹੀਂ ਸੁਣਦੇ ਹੈਗੇ।
ਗੱਡੀ
ਤੁਹਾਨੂੰ ਮੇਰੇ ਟਾਈਮ ਦੀ ਕੀਮਤ ਤੁਹਾਨੂੰ ਪਤਾ ਨਹੀਂ ਹੈਗਾ।
ਕਿੱਧਰੋਂ ਲੈ ਯਾਰ।
ਗੱਡੀ ਗੱਡੀ ਚਾਹੀਦੀ ਹੈ, ਸਰ ਦੀ ਗੱਲ ਸੁਣ ਲੈ ਤੂੰ।
ਟਾਈਮ ਦੀ ਕਦਰ ਕਰਿਆ ਕਰੋ। ਮੇਰੇ ਕੋਲ ਟਾਈਮ ਸਿਰਫ ਪੰਜ ਮਿੰਟ ਟਾਈਮ ਹੈ, ਮੈਂ ਤੁਹਾਨੂੰ ਬਹੁਤ ਕੀਮਤੀ ਸਮਾਂ ਤੁਹਾਨੂੰ ਦੇ ਰਿਹਾ। ਜਦੋਂ ਤੁਸੀਂ ਪੰਜ ਪੰਜ ਹਜ਼ਾਰ ਰੁਪਏ ਲਾਤੇ, ਬਸ ਤੁਸੀਂ ਫੇਰ ਕੁਝ ਨਹੀਂ ਕਰਨਾ। ਫਿਰ ਤਾਂ ਘਰੇ ਜਾ ਕੇ ਐ ਐ ਸੌਣਾ ਤੁਸੀਂ ਨਹੀਂ, ਐ ਬਸ ਕਰਦੇ ਕਹਿਣਗੇ ਜੀ ਉੱਠੋ, ਮਹਾਰਾਜਾ ਵਾਂਗੂ। ਇਹ ਉਹਨਾਂ ਨੂੰ ਆਰਡਰ ਵੀ ਐ ਦੇਣੇ ਨੇ, ਪਾਣੀ ਲੈ ਕੇ ਆ, ਰੋਟੀ ਲੈ ਕੇ ਆ, ਐ ਕਰਕੇ ਆਰਡਰ ਦੇਣ ਲੱਗ ਜਾਓਗੇ, ਇੰਨੇ ਪੈਸੇ ਤੁਹਾਡੇ ਕੋਲੇ ਆ ਜਾਣਗੇ, ਠੀਕ ਹੈ? ਤੁਸੀਂ ਕਿਸੇ ਬੰਦੇ ਨੂੰ ਓਏ ਵੀ ਕਹੋਗੇ, ਅਗਲਾ ਕਹੂਗਾ ਅਸੀਂ ਬੜੇ ਕਿਸਮਤ ਵਾਲੇ ਆ ਕਿ ਯਾਰ ਇਹਨੇ ਸਾਨੂੰ ਓਏ ਕਹਿ ਕੇ ਬੁਲਾਇਆ। ਤੁਸੀਂ ਕਿਸੇ ਨੂੰ ਗਾਲ ਕੱਢੋਗੇ, ਅਗਲਾ ਕਹੂਗਾ ਯਾਰ ਵੈਰੀ ਯਾਰ ਵੈਰੀ ਗੁੱਡ ਯਾਰ, ਇੰਨੀ ਕਿਸਮਤ ਮੇਰੀ, ਇਹਨੇ ਮੇਰੀ ਗ- ਮੈਨੂੰ ਗਾਲ ਕੱਢੀ ਹੈ, ਐਡਾ ਬੰਦਾ ਤਕੜਾ, ਇੰਨੀਆਂ ਗੱਡੀਆਂ ਦਾ ਮਾਲਕ ਮੈਨੂੰ ਗਾਲ ਕੱਢ ਰਿਹਾ ਹੈ। ਐਡੀ ਤੁਹਾਡੀ ਇੱਜ਼ਤ ਬਣ ਜੂਗੀ ਬਾਈ ਜੀ, ਠੀਕ ਹੈ ਨਾ? ਤੁਸੀਂ ਚਾਹੁੰਦੇ ਹੋ ਫਾਈਵ ਸਟਾਰ ਹੋਟਲ ਖਾਣਾ ਖਾਓ ਜਾ ਕੇ? ਬੋਲ ਬਾਈ ਜੀ, ਚਾਹੁੰਦੇ ਹੋ?
ਚਾਹੁੰਦੇ ਆ ਜੀ, ਚਾਹੁੰਦੇ ਆ।
ਯੈਸ ਔਰ ਨੋ?
ਹਾਂ, yes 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 yes.
Yes or no? ਚਾਹੁੰਦੇ ਹੋ ਨਾ ਫਾਈਵ ਸਟਾਰ ਹੋਟਲ 'ਚ ਖਾਣਾ ਖਾਓ, ਗੱਡੀਆਂ ਤੁਹਾਨੂੰ ਲੈਣ ਆਉਣ, ਨੌਕਰ ਜਿਹੜਾ ਤੁਹਾਡੀ ਤਾਕੀ ਖੋਲੇ, ਉਹ ਨੌਕਰ ਖੁਦ ਇੱਕ B M W ਤੇ ਆਇਆ ਹੋਵੇ। ਇਹੋ ਜਿਹੀਆਂ ਸਕੀਮਾਂ ਤੁਹਾਨੂੰ ਬਾਈ ਦੱਸਾਂਗੇ, ਤੁਸੀਂ ਕਾਮਯਾਬ ਹੋ ਜਾਓਗੇ, ਠੀਕ ਹੈ? ਹੁਣ ਤੁਸੀਂ ਐ ਕਰਿਓ, ਪੰਜ ਪੰਜ ਹਜ਼ਾਰ ਰੁਪਏ ਦੀ ਆਈਡੀ ਇਹ ਮੁੰਡੇ ਕੋਲੇ ਲਾ ਦਿਓ। ਤੁਸੀਂ ਦਿਨਾਂ 'ਚ ਹੀ ਦੇਖੋ ਤੁਹਾਡੀ ਕਿਸਮਤ ਹੈ ਜਿਹੜੀ ਤੁਹਾਨੂੰ ਕਿੱਥੇ ਤੋਂ ਕਿੱਥੇ ਤੱਕ ਲੈ ਕੇ ਜਾਂਦੀ ਹੈ। ਇੱਕ ਮਿੰਟ ਹੋਲਡ ਕਰੋ ਮਾੜਾ ਜਿਹਾ। ਹੈਲੋ।
ਚੈਨ ਸਿਸਟਮ ਹੈ ਤਾਂ ਯਾਰ, ਚੈਨ।
ਹਾਂ, ਹਾਂ, ਹਾਂ।
ਆਉਣਗੇ।
ਨਹੀਂ ਨਹੀਂ, ਸ਼ਾਮ ਵਾਲੀ ਮੀਟਿੰਗ 'ਚ ਮਿਲਦੇ ਆਪਾਂ, ਸ਼ਾਮ ਵਾਲੀ ਮੀਟਿੰਗ 'ਚ। ਅੱਛਾ।
ਕੋਈ ਨਾ ਜੀ, ਸਾਰਾ
ਯਾਰ ਤੂੰ ਐ ਕਰੀ।
ਪੰਦਰਾਂ ਮਿੰਟ ਦਾ ਟਾਈਮ ਕੱਢਿਆ।
ਹਾਂ।
ਪੰਜ ਹਜ਼ਾਰ ਨਾਲ ਕੁਝ ਨਹੀਂ ਹੁੰਦਾ, ਮੈਂ ਖੁਦ ਲਾਇਆ,
ਨਹੀਂ ਯਾਰ, ਮੇਰੇ ਲਈ ਗੱਡੀ ਤੂੰ B M W ਲੈ ਜਾ ਨਾ।
ਗੱਡੀ ਸੀ ਦੁਆਰੇ ਨੂੰ ਆ ਜਾਊ।
ਨਹੀਂ ਨਹੀਂ ਨਹੀਂ, ਆਡੀ ਨਹੀਂ ਲੈ ਕੇ ਜਾਣੀ ਆਡੀ।
ਤੈਨੂੰ ਤਾਂ ਮੇਰੇ ਤੇ ਭਰੋਸਾ ਨਾ।
ਆਡੀ ਬੇਟਾ ਲੈ ਕੇ ਗਿਆ।
ਮੇਰੇ ਕੋਲ ਤਾਂ ਪੈਸੇ ਹੈ।
ਆਡੀ ਬੇਟਾ ਲੈ ਕੇ ਗਏ। ਤੂੰ ਐ ਕਰੀ, B M W ਲੈ ਜਾ ਛੇੜ ਕੇ ਉੱਥੋਂ ਕਰੋ ਯਾਰ। ਜੈਗੁਆਰ ਨਹੀਂ ਨਾ, ਜੈਗੁਆਰ ਤੇ ਮੈਂ ਮੈਂ ਜਾਣਾ, ਦਿੱਲੀ ਜਾਣਾ ਮੈਂ। ਜੈਗੁਆਰ ਨਹੀਂ ਲੈ ਕੇ ਜਾਣੀ, ਦੂਜੀ ਜੈਗੁਆਰ ਵੀ ਨਹੀਂ ਲੈ ਕੇ ਜਾਣੀ, ਮੇਰੀ ਵਾਈਫ ਲੈ ਕੇ ਜਾਊਗੀ ਉਹ। ਨਾ, ਦੋਨੇ ਜੈਗੁਆਰ ਨਹੀਂ ਛੇੜਨੀਆਂ, B M W ਨਹੀਂ ਛੇੜਨੀ।
ਹਾਂ ਚੱਲ ਫਿਰ ਠੀਕ ਹੈ, ਚੱਲ ਜਿਹੜੀ ਲਿਜਾਣੀ ਲੈ ਜਾ ਯਾਰ, ਇਹ ਤਾਂ ਮੇਰੇ ਤੋਂ ਕੋਈ ਨਹੀਂ। ਠੀਕ ਹੈ, ਕਿੰਨੇ ਪੈਸੇ ਚਾਹੀਦੇ ਨੇ? ਪੈਸੇ ਤਾਂ ਅੱਸੀ ਲੱਖ ਰੁਪਇਆ ਕਰਨ ਦਾ। ਲੈ ਜਾ ਲੈ ਜਾ, ਕੋਈ ਨਹੀਂ। ਬਸ ਮੈਂ ਥੋੜਾ ਜਿਹਾ ਨਾ ਬਿਜੀ ਸੀ। ਹੈਂ, ਸ਼ਾਮ ਨੂੰ ਦਿੱਲੀ ਮਿਲਦੇ ਆਪਾਂ। ਚੰਗਾ।
ਹਾਂਜੀ, ਫਿਰ ਸਰ ਨੂੰ ਹਾਂ ਕਰਦਾ, ਫਿਰ ਕਰ ਲੈਣਗੇ। ਹਾਂ ਸਰ, ਇਹਨਾਂ ਦੀ ਹਾਂ ਜੀ।
ਹਾਂਜੀ ਹਾਂਜੀ।
ਕਿਸੇ ਦਾ ਕੋਈ ਕੁਐਸਚਨ, ਕੋਈ ਕੁਐਰੀ, ਕੋਈ ਪੁੱਛਣਾ ਹੋਵੇ ਕਿਸੇ ਨੇ ਕੁਛ?
ਦੱਸੋ, ਸਰ ਆ ਰਹੇ ਪੰਦਰਾਂ ਮਿੰਟ ਇਹ ਦੱਸੋ।
ਕੁਝ ਪੁੱਛਣਾ ਬਾਈ ਤੂੰ?
ਸ਼ਰਤਾਂ
ਨਾ, ਪੰਦਰਾਂ ਮਿੰਟ ਨਹੀਂ, ਹੁਣ ਮੇਰੇ ਕੋਲ ਟਾਈਮ ਦੋ ਮਿੰਟ ਹੀ ਰਹਿ ਗਏ।
ਹਾਂ, ਕੁਝ ਪੁੱਛਣਾ ਦੱਸਣਾ ਤਾਂ ਦੇਖ ਲੈ।
ਹਾਂ ਜੀ। ਇਹ ਫਿਰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਬਣਾਉਣੀ ਪਊਗੀ।
ਆਪਾਂ ਤਾਂ ਬਾਹਰ ਆ ਬਾਈ।
ਇੱਕ ਹਾਂ, ਅੱਗੇ ਲੜੀ ਤੁਰਦੀ ਹੈ।
ਅੱਗੇ ਤੋਂ ਅੱਗੇ।
ਤੁਸੀਂ ਤਾਂ ਦੋ ਬੰਦਿਆਂ ਦਾ ਨਾਮ,
ਇੱਕ ਵਾਰ ਤੁਸੀਂ ਨਾਂ ਲਿਖਾ ਦਿਓ ਆਪਦਾ, ਨੰਬਰ ਇਹਨਾਂ ਦਾ ਨਾਂ ਲਿਖ ਲਓ ਜੀ ਤੇ ਇਹਨਾਂ ਦਾ ਨੰਬਰ ਲਿਖ ਲਓ।
ਤੇ ਜੇ ਕਿਸੇ ਤੋਂ ਰਾਹ 'ਚ ਕੱਟ ਹੋ ਗਿਆ ਜੀ ਫੇਰ?
ਫਿਰ ਵੀ ਤੁਹਾਡੇ ਪੈਸੇ ਆਉਂਦੇ ਰਹਿਣਗੇ, ਪੈਸੇ ਆਈ ਜਾਣਗੇ ਤੁਹਾਡੇ।
ਤੁਹਾਡੇ ਪੈਸੇ ਆਈ ਜਾਣਗੇ ਤੁਹਾਡੀ ਆਈਡੀ 'ਚ।
ਹਾਂ, ਪੈਸੇ ਤੁਹਾਡੇ ਆ ਜਾਣਗੇ ਜਿਵੇਂ ਜਿਵੇਂ ਲੜੀ ਬਣ ਗਈ ਨਾ ਤੁਹਾਡੀ।
ਤੁਸੀਂ ਯਾਰ ਮੇਰੀ ਗੱਲ ਸੁਣੋ, ਜਿਹੜੇ ਸਵੀਮਿੰਗ ਪੂਲ ਨੇ, ਸਵੀਮਿੰਗ ਪੂਲ ਦੇ ਵਿੱਚ ਤੁਹਾਨੂੰ ਉੱਥੇ ਨਵਾਉਣਗੇ ਫੜ ਕੇ, ਤੂੰ ਨਜ਼ਾਰੇ ਦੇਖੀ ਤੂੰ, ਨੀਲਾ ਨੀਲਾ ਪਾਣੀ ਹੁੰਦਾ ਹੈ, ਠੀਕ ਹੈ।
ਹਾਂਜੀ। ਜਿਵੇਂ ਆਪਾਂ ਆਪਾਂ ਟੋਬਿਆਂ 'ਚ ਮੱਝਾਂ ਨਲਾਉਂਦੇ ਆ।
ਹਾਂ, ਓਹੋ, ਇਹ ਇਦਾਂ ਹੀ ਸਮਝਣਗੇ।
ਓਏ ਯਾਰ ਉਹੀ ਫਿਰ ਪਿੰਡ ਵਾਲੀਆਂ ਗੱਲਾਂ ਹੈਪੀ ਇਹਨਾਂ ਦੀਆਂ।
ਹਾਂ ਬਾਬਾ, ਉਵੇਂ ਹੀ
ਇਹ ਨਹਾਉਂਦੇ
ਉਹ ਸਮਝੇ
ਉਵੇਂ ਹੀ ਉਵੇਂ ਹੀ ਹੁੰਦਾ।
ਤਾਂ ਛੇ ਛੇ ਮਹੀਨਿਆਂ ਬਾਅਦ ਨੇ ਜੀ ਇਹ ਦੀਵਾਲੀ ਤੇ।
ਹਾਂ, ਉਵੇਂ ਹੀ ਹੁੰਦਾ ਬਾਬਾ, ਨਜ਼ਾਰੇ ਲਵਾਂਗੇ ਆਪਾਂ, ਨਜ਼ਾਰੇ।
ਤੁਸੀਂ ਤਾਂ ਤੁਹਾਡੇ ਤਾਂ ਮੱਝਾਂ ਵਾਸਤੇ ਸਵੀਮਿੰਗ ਪੂਲ ਬਣਾ ਦਿਓ ਤੁਸੀਂ ਘਰੇ, ਚਾਹੇ ਐਨੇ ਪੈਸੇ ਆ ਜਾਣਗੇ।
ਸਰ, ਇੱਕ ਉਹ ਸੀ ਸਕੀਮ ਸਮਝਾ ਦਿਓ ਇਹਨੂੰ ਥਾਈਲੈਂਡ ਵਾਲੀ ਜੀ, ਜਾਂ ਟ੍ਰਿਪ ਵਾਲੀ ਵੀ ਸਮਝਾ ਦਿਓ ਮਾੜੀ ਕੁ।
ਜਦੋਂ ਤੁਸੀਂ ਇਹ ਆਈਡੀ ਦੇ ਵਿੱਚ ਤੁਹਾਡੇ ਨਾਲ ਅੱਗੇ ਪੰਦਰਾਂ ਪੰਦਰਾਂ ਬੰਦੇ ਜੁੜ ਗਏ, ਤੁਹਾਨੂੰ ਟ੍ਰਿਪ ਮਿਲੂਗਾ ਥਾਈਲੈਂਡ ਦਾ।
ਠੀਕ ਹੈ ਜੀ,
ਕੋਈ ਕੁਐਸਚਨ ਵੀ ਆਪਾਂ ਤਾਂ ਬਾਹਰ ਆ ਵੀ ਆਪਾਂ।
ਬਾਹਰ ਹੀ ਭੇਜਾਂਗੇ ਤੈਨੂੰ ਕਾਕਾ, ਤੂੰ ਆਈਡੀ ਲਾ,
ਬਾਹਰੇ ਬਾਹਰੇ ਭੇਜਾਂਗੇ।
ਬਾਰੇ ਵਿੱਚ
ਹਾਂ,
ਤੂੰ ਟੈਨਸ਼ਨ ਨਾ ਲੈ। ਤੂੰ ਭੁੱਲ ਜਾਏਗਾ ਵੀ ਮੈਂ ਹਾਂਡੇ ਪਿੰਡ 'ਚ ਕਦੇ ਰਹਿੰਦਾ ਹੁੰਦਾ ਸੀ। ਤੇਰੀ ਕੋਠੀ ਇੱਥੇ ਨਿਆਈ ਵਾਲੀ ਜ਼ਮੀਨ ਦੋ ਕਿੱਲੇ ਹੁਣੇ ਪੁੱਛ ਲਿਆ ਕਿਸੇ ਤੋਂ। ਤੂੰ ਵੀ ਬਾਈ ਜੀ, ਤੇਰਾ ਘਰ ਅੰਦਰਲੇ ਪਾਸੇ ਆ ਨਾ, ਦੋ ਕਿੱਲੇ ਤੇ ਨਿਆਈ ਵਾਲੇ ਅੱਜ ਕਹਿ ਕੇ ਰੱਖ, ਦੋ ਮਹੀਨੇ ਨੂੰ ਰਜਿਸਟਰੀ ਕਰਵਾ ਦੀ।
ਅੰਦਰ ਹੈ ਜੀ।
ਮੈਂ ਮੈਂ ਤੇਰੀ ਰਜਿਸਟਰੀ ਕਰਵਾਉਣ ਆਉਂਗਾ। ਹੋਰ ਦੱਸ, ਪੈਸੇ ਜੇ ਟਿਕ ਗਏ, ਘਟ ਗਏ ਤਾਂ ਕਹਿ ਦੀ ਮੈਨੂੰ।
ਲੈ ਭੋਲੇ, ਆਪਣੇ ਕੋਲੇ ਪੈਸੇ ਤਾਂ ਹੈ ਨਹੀਂ, ਆਪਾਂ ਤਾਂ ਛਾਂਪ ਵੇਚਦੇ ਹਾਂ ਫਿਰ।
ਐਂ ਕਰ ਲਓ।
ਹੋਰ ਪੈਸੇ ਤਾਂ ਦੇਣੇ ਪੈਣਗੇ ਫਿਰ,
ਤੁਸੀਂ ਅੱਜ ਛਾਂਪ
ਦੇਣੇ ਪੈਣੇ।
ਫੇਰ ਹੀ ਬਣੂਏ।
ਵੇਚੋਗੇ, ਤੁਹਾਡੇ ਉੱਥੇ ਤੁਹਾਨੂੰ ਬੁਲਾ ਬੁਲਾ ਕੇ ਹੋਟਲਾਂ 'ਚ ਤੁਹਾਡੇ ਛਾਪਾਂ ਪੈਣਗੀਆਂ। ਤਾੜੀ।
yes sir, yes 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 sir, yes yes sir, yes.
Yes or no? Yes or no? ਛਾਪਾਂ ਪੈਣਗੀਆਂ ਵੀਰੇ ਤੁਹਾਡੇ ਡਾਇਮੰਡ ਦੀਆਂ ਛਾਪਾਂ। ਤੁਸੀਂ ਚਾਹੁੰਦੇ ਹੋ ਡਾਇਮੰਡ ਦੀਆਂ ਛਾਪਾਂ ਪੈਣ ਤੁਹਾਡੀਆਂ ਉਂਗਲਾਂ ਦੇ ਵਿੱਚ, ਠੀਕ ਹੈ ਨਾ?
ਹੋਰ ਇੱਕ ਵੇਚ ਕੇ ਕੀ ਪਤਾ ਕਿੰਨਾ ਕੁ ਹੈਂ।
ਤੇ ਹਾਂ, ਤੇ ਹੁਣ ਮੇਰੇ ਵੀਰ ਬਣ ਕੇ ਸਾਡਾ ਹੋ ਗਿਆ ਹੁਣ ਟਾਈਮ, ਤੇ ਸਾਨੂੰ ਹੁਣ ਜਾਣ ਦੇ।
ਹੋਰ।
ਉਹ ਮੈਂ ਨਹੀਂ ਕਰਦਾ, ਮੇਰਾ ਫੋਨ ਆ ਰਿਹਾ ਯਾਰ।
ਤੇ
ਇਹਨਾਂ ਦਾ ਨਾਮ ਲਿਖ ਲੈਣੇ ਜੀ ਆਪਾਂ।
ਹਾਂ, ਮੈਂ ਨਾਂ ਲਿਖਦਾ।
ਹਾਂਜੀ।
ਆ ਗਿਆ ਬਾਈ, ਆ ਗਿਆ, ਇੱਕ ਮਿੰਟ।